ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ? ਵੀਰ ਜੀ, ਲੁੱਕ ਫੈ ਪਾਉਣ ਦੇ ਬਹੁਤ ਜ਼ਿਆਦਾ ਫਾਇਦੇ ਨੇ। ਜਦੋਂ ਆਪਾਂ ਲੈਂਟਰ ਪਾਉਂਦੇ ਹਾਂ ਅਤੇ ਦੋ ਸਾਲ ਬਾਅਦ ਲੁੱਕ ਜ਼ਰੂਰੀ ਪਾਓ ਜੀ। ਜਦੋਂ ਆਪਾਂ ਲੁੱਕ ਨਹੀਂ ਪਾਉਂਦੇ, ਉਦੋਂ ਆਪਣੇ ਲੈਂਟਰ 'ਚ ਸਲਾਬ ਪੈਣੀ ਚਾਲੂ ਹੋ ਜਾਂਦੀ ਹੈ ਜੀ। ਕਈ ਲੋਕ ਵੀਰ ਕੀ ਕਰਦੇ ਆ, ਲੈਂਟਰ ਪਾ ਕੇ ਅਤੇ ਮਗਰ ਦੀ ਮਗਰ ਟਾਇਲ ਲਾ ਦਿੰਦੇ ਆ ਅਤੇ ਉਹ ਜਿਹੜੀ ਸਲਾਬ ਆ, ਉਹ ਸਲਾਬ ਮੰਨ ਕੇ ਚੱਲੋ ਨਹੀਂ ਜਾਂਦੀ। ਜੋ ਆਪਾਂ ਭਾਵੇਂ ਟਾਇਲ ਲਾ ਦਈਏ ਉੱਪਰ, ਟਾਇਲ ਵੀ ਜਦੋਂ ਲਾ ਦਿੰਦੇ ਹਾਂ, ਜਦੋਂ ਜ਼ਿਆਦਾ ਮੀਂਹ ਪੈਂਦਾ ਹੈ, ਉਦੋਂ ਟਾਇਲ ਦੇ ਵਿੱਚ ਵੀ ਸਲਾਬ ਜਾ ਕੇ ਲੈਂਟਰ ਨੂੰ ਨੁਕਸਾਨ ਕਰਦੀ ਆ। ਮੇਰੀ ਸਲਾਹ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਲੈਂਟਰ ਲੈਂਟਰ ਨੂੰ ਘੱਟ ਤੋਂ ਘੱਟ ਵੀ ਸਾਲ ਦੋ ਸਾਲ ਬਾਅਦ ਲੈਂਟਰ ਪੈ ਜਾਂਦਾ, ਦੋ ਸਾਲ ਬਾਅਦ ਇਹ 'ਤੇ ਲੁੱਕ ਪਾਓ। ਜੇ ਨਹੀਂ ਵੀ ਹੈ ਤਾਂ ਭਾਵੇਂ ਲੈਂਟਰ ਤੇ ਨਵੇਂ ਨਵੇਂ 'ਤੇ ਲੁੱਕ ਪਾ ਕੇ ਉੱਪਰ ਟਾਇਲ ਲਾ ਦਿਓ, ਜਿਹਨੂੰ ਛੇਤੀ ਹੈ ਜਿਹਨੇ ਕੰਮ ਕਰਨਾ। ਅਤੇ ਅਸੀਂ ਤਾਂ ਘੱਟ ਤੋਂ ਘੱਟ ਵੀ ਸਾਲ, ਡੇਢ ਸਾਲ, ਦੋ ਸਾਲ ਬਾਅਦ ਲੁੱਕ ਪਾਉਂਦੇ ਹਾਂ। ਲੁੱਕ ਘੱਟ ਤੋਂ ਘੱਟ ਅਸੀਂ ਪਾਉਂਦੇ ਹਾਂ ਇੱਕ ਸੈਂਕੜੇ ਦੇ ਵਿੱਚ ਚਾਰ ਤੋਂ ਪੰਜ ਕਿੱਲੋ, ਛੇ ਕਿੱਲੋ ਪੈ ਸਭ ਤੋਂ ਵਧੀਆ ਗੱਲ ਹੈ ਜੀ। ਠੀਕ ਹੈ ਜੀ, ਚਾਰ ਪੰਜ ਕਿੱਲੋ ਲੁੱਕ ਪਾਉਣੀ ਲਾਜ਼ਮੀ ਹੀ ਜ਼ਰੂਰੀ ਆ, ਤਾਂ ਜੋ ਜਿਹੜੀ ਆਪਣੀ ਛੱਤ ਆ ਉਹ ਵਾਟਰ ਪ੍ਰੂਫਿੰਗ ਹੋ ਜਾਂਦੀ ਹੈ ਸਾਰੀ। ਜਿੰਨਾ ਮਰਜ਼ੀ ਪਾਣੀ ਉੱਪਰ ਖਲੋ ਜੇ, ਖੜ੍ਹ ਜੇ, ਮੀਂਹ ਆ ਜੇ, ਲੀਕਿੰਗ ਨਹੀਂ ਹੋਊਗਾ ਲੈਂਟਰ, ਸਲਾਬਾ ਨਹੀਂ ਪਊ ਲੈਂਟਰ ਨੂੰ। ਇੰਨਾ ਵਧੀਆ ਰਿਜ਼ਲਟ ਹੈ ਚੀਜ਼ ਦਾ। ਕਈ ਲੋਕ ਕੀ ਕਰਦੇ, ਕਈ ਤਰਪਾਲਾਂ ਪਾ ਦਿੰਦੇ ਆ, ਕਈ ਮਿੱਟੀ ਇਕੱਲੀ ਪਾ ਦਿੰਦੇ ਆ, ਅਤੇ ਮਿੱਟੀ ਦੀ ਵੀ ਤੁਹਾਨੂੰ ਪਤਾ ਕਿ ਜਦੋਂ ਮੀਂਹ ਆਉਂਦਾ ਤਾਂ ਮਿੱਟੀ ਦੀ ਵੀ ਸਲਾਬ ਸਾਰੀ ਲੈਂਟਰ ਤੱਕ ਪਹੁੰਚ ਜਾਂਦੀ ਆ, ਮਿੱਟੀ ਸਲਾਬ 'ਤੇ ਆਉਂਦੀ ਆਉਂਦੀ ਆ। ਇਸ ਕਰਕੇ ਅਸੀਂ ਜਦੋਂ ਵੀ ਵੀਰ ਜੀ ਕੰਮ ਇਹ ਕਰਦੇ ਹਾਂ, ਲੁੱਕ ਜ਼ਰੂਰੀ ਅਸੀਂ ਪਾਉਂਦੇ ਹਾਂ। ਲੁੱਕ ਪਾਉਣ ਨਾਲ ਇੰਨਾ ਜ਼ਿਆਦਾ ਫਾਇਦਾ ਨਾ, ਲੈਂਟਰ ਦੀ ਬੁਨਿਆਦ ਹੀ ਸੱਚ ਪੁੱਛੋ ਵੀਹ ਸਾਲ ਵੱਧ ਜਾਂਦੀ ਆ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀਰ ਜੀ, ਲੁੱਕ ਪਾਉਣੀ ਬਹੁਤ ਹੀ ਜ਼ਰੂਰੀ ਆ। ਘੱਟ ਤੋਂ ਘੱਟ ਵੀ ਪੰਜ ਛੇ ਕਿੱਲੋ ਸੈਂਕੜੇ 'ਚ ਲੁੱਕ ਪਾਓ, ਠੀਕ ਹੈ। ਚੰਗੀ ਤਰ੍ਹਾਂ ਵਧੀਆ ਕੋਟਿੰਗ ਕਰੋ ਇਹਦੀ ਲੁੱਕ ਪਾਉਣ ਦੀ, ਠੀਕ ਹੈ ਜੀ। ਉੱਪਰ ਫਿਰ ਨਾਲ ਦੀ ਨਾਲ ਮਿੱਟੀ ਪਾ ਕੇ ਟਾਇਲ ਲਾ ਦਿਓ। ਟਾਇਲ ਲਾਉਣੀ ਟਾਇਲ ਲਾ ਦਿਓ, ਜਾਂ ਇਕੱਲੀ ਰੋੜੀ ਪਾ ਕੇ ਉੱਪਰ ਚੀਨੀ ਟਾਇਲ ਲਾਉਣੀ, ਚੀਨੀ ਟਾਇਲ ਲਾ ਦਿਓ, ਠੀਕ ਹੈ ਜੀ। ਧੰਨਵਾਦ।